ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ ਅਮਨ ਨਗਰ ਪਟਿਆਲਾ Guru Nanak Sewa ਸਿਮਰਨ ਫਾਊਂਡੇਸ਼ਨ ਦੇ ਸੰਸਥਾ ਵੱਲੋਂ ਅੱਜ ਸਾਡੇ ਪਰਿਵਾਰ, ਸਾਡੇ ਵਿਦਿਆਲਿਆ ਦੇ ਬੱਚਿਆਂ ਵਿੱਚੋਂ ਸਭ ਤੋਂ ਛੋਟੇ ਸਿੰਘ ਭਾਈ ਅਗਮ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਭਾਈ ਬਹੱਤਰ ਸਿੰਘ ਕਹਿੰਦੇ ਹਾਂ, ਇਹਨਾਂ ਦਾ ਜਨਮ ਦਿਨ ਅੱਜ। ਸੋ ਇਹ ਜਨਮ ਦਿਨ ਦੇ ਵਿੱਚ ਬੜੀ ਖੁਸ਼ੀ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬੱਚਿਆਂ ਦੇ ਵਾਸਤੇ ਇੱਕ ਛੋਟੀ ਜਿਹੀ ਪਾਰਟੀ ਦਾ ਅਰੇਂਜਮੈਂਟ ਕੀਤਾ। ਸੋ ਦੂਜੀ ਖੁਸ਼ੀ ਦੀ ਗੱਲ ਇਹ ਵੀ ਹੈ ਵੀ ਜਿਹੜੇ ਬੱਚਿਆਂ ਦਾ ਪੇਪਰ ਚੱਲ ਰਹੇ ਨੇ, ਇਹਨਾਂ ਦੇ ਅਗਲੀਆਂ ਕਲਾਸਾਂ ਦੀਆਂ ਐਡਮਿਸ਼ਨਾਂ ਹੋਣੀਆਂ ਨੇ। ਇਹ ਵੀ ਸਾਨੂੰ ਖੁਸ਼ੀ ਹੈ ਵੀ ਸਾਡੇ ਸਾਰੇ ਬੱਚੇ ਅਗਲੀਆਂ ਕਲਾਸਾਂ ਦੇ ਵਿੱਚ ਇਹਨਾਂ ਨੇ ਪ੍ਰਵੇਸ਼ ਹੋਣਾ ਹੈ। ਸਾਰੀਆਂ ਸੰਗਤਾਂ ਤੋਂ ਅਸੀਸ ਮੰਗਦੇ ਹਾਂ ਵੀ ਸਾਰੀਆਂ ਸੰਗਤਾਂ ਅਸੀਸ ਦੇਣ, ਸਾਡੇ ਬੱਚੇ ਗੁਰੂ ਦੀ ਕਿਰਪਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਕੌਮ ਦੇ ਪ੍ਰਚਾਰਕ ਬਣਨ, ਕੌਮ ਦੇ ਕੀਰਤਨੀਏ ਬਣਨ, ਕੌਮ ਦੀ ਸੇਵਾ ਕਰਨ ਵਾਸਤੇ ਸੇਵਾਦਾਰ ਬਣਨ। ਇਹ ਸਾਡੀ ਖੁਆਇਸ਼ ਹੈ ਮਨ ਦੀ। ਸੱਚੇ ਪਾਤਸ਼ਾਹ ਮਿਹਰ ਕਰੇ, ਸੰਗਤਾਂ ਅਸੀਸਾਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।